ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੁੰਦਾ ਹੈ 1984 ਦੇ ਵਿੱਚ ਅਦਾਸ ਨੇ ਕਈ ਵਾਰ ਇਹ ਜ਼ਿਕਰ ਕੀਤਾ ਹੈ ਕਿ ਹਿੰਦੁਸਤਾਨ ਦੇ ਨਾਲ ਰਸ਼ੀਆ ਤੇ ਪਿਛਲੇ ਕੋਈ ਸਮਾਂ ਕੋਈ ਸਾਲ ਪਹਿਲਾਂ ਇੰਗਲੈਂਡ ਦੇ ਪੇਪਰ ਨਿਕਲੇ ਉਹ ਤਾਂ ਜਨਤਕ ਹੋ ਗਏ ਨੇ ਪਰ ਇਹਨਾਂ ਦੇਸ਼ਾਂ ਦੇ ਨਾਲ ਕੁਝ ਹੋਰ ਦੇ ਸੀ ਜਿਹੜੇ ਸੱਤ ਮੁਲਕ ਇਕੱਠੇ ਹੋ ਕੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਜਿਨਾਂ ਚ ਕਿਊਬਾ ਇਜ਼ਰਾਈਲ ਫਲਸਤਾਨ ਵਰਗੇ ਮੁਲਕ ਵੀ ਸ਼ਾਮਲ ਸਿੱਖਾਂ ਦਾ ਸਾਡਾ ਜਿਹੜਾ ਸਿਧਾਂਤ ਹੈ ਮੀਰੀ ਪੀਰੀ ਦਾ ਸਿਧਾਂਤ ਪਾਤਸ਼ਾਹੀ ਦਾਵੇ ਦਾ ਸਿਧਾਂਤ ਉਹ ਦੁਨੀਆ ਦੇ ਉਸ ਸਟਰਕਚਰ ਨੂੰ ਚੈਲੰਜ ਕਰਦਾ ਹੈ ਜਿਹੜਾ ਕਲੋਨੀਆਂ ਬਣਾ ਕੇ ਸਾਰੀ ਦੁਨੀਆ ਨੂੰ ਗੁਲਾਮ ਕਰਨ ਨੂੰ ਕਰਦੇ ਤੇ ਸਿੱਖਾਂ ਦਾ ਸਿਧਾਂਤ ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦਾ ਸਿਧਾਂਤ ਸਹਿਜ ਦਿੰਦੇ ਨੇ ਦਸਵੇਂ ਪਾਤਸ਼ਾਹ ਕੇ ਖਾਲਸਾ ਪੰਥ ਦੀ ਸਾਜਣਾ ਕਰਦੇ ਨੇ ਸਥਾਪਨਾ ਕਰਦੇ ਨੇ ਖਾਲਸੇ ਨੂੰ ਪ੍ਰਗਟ ਕਰਦੇ ਨੇ ਉਥੇ ਇਹ ਗੱਲਾਂ ਕਲੀਅਰ ਹੋ ਗਈਆਂ ਕਿ ਸਾਡਾ ਸਿੱਖਾਂ ਦਾ ਸਿਧਾਂਤ ਨਾ ਹੀ ਡੈਮੋਕ੍ਰੇਸੀ 'ਚ ਫਿੱਟ ਆ ਸਕਦਾ ਹੈ ਨਾ ਹੀ ਡਿਕਟੇਸ਼ਿਪ ਦੇ ਵਿੱਚ ਫਿੱਟ ਆ ਸਕਦਾ ਹੁਣ ਵੀ ਵਰਲਡ ਗਵਰਨਮੈਂਟ ਹੈ ਨਿਊ ਵਰਲਡ ਨਿਊ ਵਰਲਡ ਆਰਡਰ ਹੈ ਬਹੁਤ ਸਾਰੀਆਂ ਅਜਿਹੀਆਂ ਤਾਕਤਾਂ ਨੇ ਜਿਹੜੀ ਦੁਨੀਆ ਨੂੰ ਗੁਲਾਮ ਕਰਨ ਦੇ ਲਈ ਕਾਰਪੋਰੇਟ ਘਰਾਣੇ ਬੈਠੇ ਨੇ ਤੇ ਪੰਜਾਬ ਦੀ ਧਰਤੀ ਤੇ ਜੇ ਉਹਨਾਂ ਨੂੰ ਚੈਲੰਜ ਕੀਤਾ ਤਾਂ ਸਿੱਖਾਂ ਨੇ ਕੀਤਾ ਹੈ ਬਹੁਤ ਪੋਲਿਟਿਕਲ ਪਾਰਟੀਆਂ ਕਿਸਾਨੀ ਮੋਰਚੇ ਵੇਲੇ ਆਈਆਂ ਸੀ ਉਹ ਵਿੱਕ ਗਈਆਂ ਲੀਡਰ ਆਏ ਨੇ ਵਿੱਕ ਗਏ ਨੇ ਪੰਜਾਬ ਦੀ ਜਿਹੜੀ ਪਾਵਰ ਪੂਰੀ ਦੁਨੀਆ ਦੇਖ ਰਹੀ ਸੀ ਉਹਨਾਂ ਨੂੰ ਜ਼ੀਰੋ ਕਰ ਦਿੱਤਾ ਗਿਆ ਤੇ ਉਹਨਾਂ ਦੇ ਵਿੱਚੋਂ ਫਿਰ ਇੱਕ ਸ਼ਖਸ ਇੱਕ ਅਜਿਹਾ ਚਿਹਰਾ ਉੱਠਿਆ ਜਿਨੇ 40 ਸਾਲਾਂ ਦਾ ਜਿਹੜਾ ਨੈਰੇਟਿਵ ਸੀ ਸਰਕਾਰ ਦਾ ਪੰਜਾਬ ਦੇ ਖਿਲਾਫ ਸਿੱਖਾਂ ਦੇ ਖਿਲਾਫ ਉਹਨੂੰ ਭੰਨਿਆ ਭਜਿੰਦ ਸਿੰਘ ਜੀ ਸੀ ਉਹਨਾਂ ਦੀਆਂ ਉਹ ਗੱਲਾਂ ਜਿਹੜੀਆਂ ਅੱਜ ਨੌਜਵਾਨੀ ਦੇ ਦਿਮਾਗ ਦੇ ਵਿੱਚ ਬੈਠ ਗਿਆ ਜਿਹੜੀਆਂ ਉਹ ਗੱਲਾਂ ਕਰਕੇ ਗਈ ਸੀ ਕਿ ਸਾਡਾ ਪਾਤਸ਼ਾਹੀ ਦਾਵਾ ਹੈ ਸਾਡੀ ਇਹ ਹੋਣ ਦੀ ਲੜਾਈ ਇਹ ਲੜਾਈ ਜਿਹੜੀ ਹੈ ਫਸਲਾਂ ਦੀ ਨਹੀਂ ਇਹ ਨਸਲਾਂ ਦੀ ਹੈ ਤੇ ਭਾਈ ਅਮਰਤਪਾਲ ਸਿੰਘ ਜੀ ਨੇ ਪੰਜਾਬ ਦੀ ਧਰਤੀ ਦੇ ਉੱਤੇ ਖੜੇ ਹੋ ਕੇ ਜਿੱਥੇ ਸਰਕਾਰ ਨੂੰ ਚੈਲੰਜ ਕੀਤਾ ਉੱਥੇ ਨਸ਼ੇ ਦੇ ਵਪਾਰੀਆਂ ਨੂੰ ਚੈਲੰਜ ਕੀਤਾ ਇਹਦੇ ਵਿੱਚ ਕੋਈ ਦੋ ਰਹਿਮਾ ਨਹੀਂ ਪੰਜਾਬ ਦੀ ਸਰਕਾਰ ਭਾਰਤ ਦੀ ਸਰਕਾਰ ਹੋਵੇ ਉਹਦੇ ਪਿੱਛੇ ਜਿਹੜੇ ਡਰੱਗ ਲੋਰਡ ਨੇ ਜਿਹੜੇ ਡਰੱਗ ਡੀਲਰ ਨੇ ਵੱਡੇ ਵੱਡੇ ਨੇ ਉਹ ਹੀ ਸਰਕਾਰਾਂ ਚਲਾ ਰਹੇ ਨੇ ਜਦੋਂ ਅਸੀਂ ਖਾਸ ਤੌਰ ਤੇ ਆਪਣੇ ਜਿਹੜੇ ਸਾਡੇ ਘਰਾਂ ਦੇ ਵਿੱਚ ਪਰਿਵਾਰ ਦੇ ਵਿੱਚ ਜਦੋਂ ਮੁੰਡੇ ਹੁੰਦੇ ਨੇ ਸਾਡੇ ਸਿੰਘ ਨਿਪਜਗੇ ਉਹਨਾਂ ਦੇ ਉੱਤੇ ਅਸੀਂ ਜਦੋਂ ਇਤਿਹਾਸ ਦੇ ਨਾਲ ਉਹਨਾਂ ਦੀ ਨਿਗਰਾਨੀ ਰੱਖਦੇ ਹਾਂ ਉਹਨਾਂ ਦੇ ਦਸਤਾਰਾ ਸਜਾਉਂਦੇ ਹਾਂ ਹਰ ਪੱਖ ਤੋਂ ਤੇ ਜਿਹੜੀਆਂ ਸਾਡੀਆਂ ਬੱਚੀਆਂ ਨੇ ਨਾ ਛੋਟੀਆਂ ਸਾਡੇ ਪਰਿਵਾਰਾਂ ਚ ਅਸੀਂ ਉਹਨਾਂ ਹੀ ਧਿਆਨ ਉਹਨਾਂ ਤੇ ਵੀ ਦੇਆ ਕਰੀਏ ਉਹਨਾਂ ਨੂੰ ਵੀ ਇਤਿਹਾਸ ਦੇ ਨਾਲ ਜੋੜਿਆ ਕਰੀਏ ਉਹਨਾਂ ਨੂੰ ਵੀ ਅਸੀਂ ਉਹੋ ਜਿਹੀ ਵਸਤਰ ਬਣਾਇਆ ਕਰੀਏ ਜਿਹੋ ਜਿਹੇ ਅਸੀਂ ਆਪਣੇ ਨੌਜਵਾਨ ਮੁੰਡਿਆਂ ਦੇ ਲਈ ਕਰਦੇ ਹਾਂ ਜਿਹੜੇ ਸਾਡੇ ਸਿੱਖੀ ਸਿਧਾਂਤਾਂ ਦੇ ਵਿੱਚ ਫਿੱਟ ਹੁੰਦੇ ਆਇਆਂ ਹੋਈਆਂ ਸੰਗਤਾਂ ਦਾ ਧੰਨਵਾਦ ਤੇ ਅਸੀਂ ਆਪਣੀ ਇਸ ਖੌਨ ਦੀ ਲੜਾਈ ਨੂੰ ਇਸੇ ਤਰ੍ਹਾਂ ਜੁੜੇ ਰੱਖੀ ਇੱਕ ਦੂਜੇ ਦਾ ਸਹਾਰਾ